ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਮਨਿੰਦਰ ਹੋਰੀ ਤੇ ਬਾਈ ਧਾਲੀਵਾਲ ਸਾਹਿਬ, ਅਸੀਂ ਤੁਹਾਨੂੰ ਇੱਕ ਗੱਲ ਹੀ ਕਹਿਣੀ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਐਕਸੈਪਟ ਕਰ ਲਿਆ ਕਿ ਤੁਸੀਂ ਵਾਕਈ ਪੰਜਾਬ ਦੇ ਪੁੱਤ ਹੋ ਤੇ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਵਾਲੇ ਲੋਕ ਹੋ ਤੁਸੀਂ, ਤੇ ਜਿਹੜੇ ਲੋਕ ਵੀ ਪੰਜਾਬ ਦੇ ਲੋਕਾਂ ਦੇ ਨਾਲ ਖੜਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਤੇ ਲੋਕ ਵੀ ਉਹਨਾਂ ਦੇ ਨਾਲ ਖੜਦੇ ਨੇ। ਤੇ ਜਿਹੜੇ ਚਾਪਲੂਸੀ ਕਰਦੇ ਨੇ, ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰਦੇ ਤੇ ਉਹਨਾਂ ਦੇ ਨਾਲ ਖੜਦੇ ਵੀ ਨਹੀਂ ਗੇ। ਤੇ ਅੱਜ ਪੰਜਾਬ ਦੇ ਲੋਕਾਂ ਨੇ ਸਾਬਤ ਕਰਤਾ ਕਿ ਵਾਕਈ ਤੁਸੀਂ ਲੋਕ ਪੱਖੀ ਪੱਤਰਕਾਰ ਹੋ, ਤਾਂ ਹੀ ਪੰਜਾਬ ਦੇ ਲੋਕਾਂ ਨੇ ਜਿੰਨੀ ਕੁ ਤੁਸੀਂ ਜਿੰਨਾ ਕੁ ਪੰਡਾਲ ਬਣਾਇਆ ਸੀ ਉਸ ਤੋਂ ਕਈ ਗੁਣਾ ਵੱਧ ਜਿਹੜਾ ਇਕੱਠ ਕਰਕੇ ਤੇ ਇਹ ਗੱਲ ਸਾਬਤ ਕਰਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਤੇ ਤੁਸੀਂ ਡਰਿਓ ਨਾ, ਘਬਰਾਇਓ ਨਾ, ਪੰਜਾਬ ਦੇ ਲੋਕ ਤੁਹਾਡੀ ਲੜਾਈ ਖੁਦ ਲੜਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਬੇਨਤੀ ਹੈ ਜੀ, ਪਲੀਜ਼, ਮੈਂ ਭੰਗੂ ਸਾਹਿਬ ਦਾ ਤੇ ਉਹ
ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਮਨਿੰਦਰ ਹੋਰੀ ਤੇ ਬਾਈ ਧਾਲੀਵਾਲ ਸਾਹਿਬ, ਅਸੀਂ ਤੁਹਾਨੂੰ ਇੱਕ ਗੱਲ ਹੀ ਕਹਿਣੀ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਐਕਸੈਪਟ ਕਰ ਲਿਆ ਕਿ ਤੁਸੀਂ ਵਾਕਈ ਪੰਜਾਬ ਦੇ ਪੁੱਤ ਹੋ ਤੇ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਵਾਲੇ ਲੋਕ ਹੋ ਤੁਸੀਂ, ਤੇ ਜਿਹੜੇ ਲੋਕ ਵੀ ਪੰਜਾਬ ਦੇ ਲੋਕਾਂ ਦੇ ਨਾਲ ਖੜਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਤੇ ਲੋਕ ਵੀ ਉਹਨਾਂ ਦੇ ਨਾਲ ਖੜਦੇ ਨੇ। ਤੇ ਜਿਹੜੇ ਚਾਪਲੂਸੀ ਕਰਦੇ ਨੇ, ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰਦੇ ਤੇ ਉਹਨਾਂ ਦੇ ਨਾਲ ਖੜਦੇ ਵੀ ਨਹੀਂ ਗੇ। ਤੇ ਅੱਜ ਪੰਜਾਬ ਦੇ ਲੋਕਾਂ ਨੇ ਸਾਬਤ ਕਰਤਾ ਕਿ ਵਾਕਈ ਤੁਸੀਂ ਲੋਕ ਪੱਖੀ ਪੱਤਰਕਾਰ ਹੋ, ਤਾਂ ਹੀ ਪੰਜਾਬ ਦੇ ਲੋਕਾਂ ਨੇ ਜਿੰਨੀ ਕੁ ਤੁਸੀਂ ਜਿੰਨਾ ਕੁ ਪੰਡਾਲ ਬਣਾਇਆ ਸੀ ਉਸ ਤੋਂ ਕਈ ਗੁਣਾ ਵੱਧ ਜਿਹੜਾ ਇਕੱਠ ਕਰਕੇ ਤੇ ਇਹ ਗੱਲ ਸਾਬਤ ਕਰਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਤੇ ਤੁਸੀਂ ਡਰਿਓ ਨਾ, ਘਬਰਾਇਓ ਨਾ, ਪੰਜਾਬ ਦੇ ਲੋਕ ਤੁਹਾਡੀ ਲੜਾਈ ਖੁਦ ਲੜਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਬੇਨਤੀ ਹੈ ਜੀ, ਪਲੀਜ਼, ਮੈਂ ਭੰਗੂ ਸਾਹਿਬ ਦਾ ਤੇ ਉਹ
ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਮਨਿੰਦਰ ਹੋਰੀ ਤੇ ਬਾਈ ਧਾਲੀਵਾਲ ਸਾਹਿਬ, ਅਸੀਂ ਤੁਹਾਨੂੰ ਇੱਕ ਗੱਲ ਹੀ ਕਹਿਣੀ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਐਕਸੈਪਟ ਕਰ ਲਿਆ ਕਿ ਤੁਸੀਂ ਵਾਕਈ ਪੰਜਾਬ ਦੇ ਪੁੱਤ ਹੋ ਤੇ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਵਾਲੇ ਲੋਕ ਹੋ ਤੁਸੀਂ। ਤੇ ਜਿਹੜੇ ਲੋਕ ਵੀ ਪੰਜਾਬ ਦੇ ਲੋਕਾਂ ਦੇ ਨਾਲ ਖੜਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਤੇ ਲੋਕ ਵੀ ਉਹਨਾਂ ਦੇ ਨਾਲ ਖੜਦੇ ਨੇ। ਤੇ ਜਿਹੜੇ ਚਾਪਲੂਸੀ ਕਰਦੇ ਨੇ, ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰਦੇ ਤੇ ਉਹਨਾਂ ਦੇ ਨਾਲ ਖੜਦੇ ਵੀ ਨਹੀਂ ਗੇ। ਤੇ ਅੱਜ ਪੰਜਾਬ ਦੇ ਲੋਕਾਂ ਨੇ ਸਾਬਤ ਕਰਤਾ ਕਿ ਵਾਕਈ ਤੁਸੀਂ ਲੋਕ ਪੱਖੀ ਪੱਤਰਕਾਰ ਹੋ, ਤਾਂ ਹੀ ਪੰਜਾਬ ਦੇ ਲੋਕਾਂ ਨੇ ਜਿੰਨੀ ਕੁ ਤੁਸੀਂ ਜਿੰਨਾ ਕੁ ਪੰਡਾਲ ਬਣਾਇਆ ਸੀ ਉਸ ਤੋਂ ਕਈ ਗੁਣਾ ਵੱਧ ਜਿਹੜਾ ਇਕੱਠ ਕਰਕੇ ਤੇ ਇਹ ਗੱਲ ਸਾਬਤ ਕਰਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਤੇ ਤੁਸੀਂ ਡਰਿਓ ਨਾ, ਘਬਰਾਇਓ ਨਾ, ਪੰਜਾਬ ਦੇ ਲੋਕ ਤੁਹਾਡੀ ਲੜਾਈ ਖੁਦ ਲੜਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਬੇਨਤੀ ਹੈ ਜੀ, ਪਲੀਜ਼, ਮੈਂ ਭੰਗੂ ਸਾਹਿਬ ਦਾ ਤੇ ਉਹ।
ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਮਨਿੰਦਰ ਹੋਰੀ ਤੇ ਬਾਈ ਧਾਲੀਵਾਲ ਸਾਹਿਬ, ਅਸੀਂ ਤੁਹਾਨੂੰ ਇੱਕ ਗੱਲ ਹੀ ਕਹਿਣੀ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਐਕਸੈਪਟ ਕਰ ਲਿਆ ਕਿ ਤੁਸੀਂ ਵਾਕਈ ਪੰਜਾਬ ਦੇ ਪੁੱਤ ਹੋ ਤੇ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਵਾਲੇ ਲੋਕ ਹੋ ਤੁਸੀਂ। ਤੇ ਜਿਹੜੇ ਲੋਕ ਵੀ ਪੰਜਾਬ ਦੇ ਲੋਕਾਂ ਦੇ ਨਾਲ ਖੜਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਤੇ ਲੋਕ ਵੀ ਉਹਨਾਂ ਦੇ ਨਾਲ ਖੜਦੇ ਨੇ। ਤੇ ਜਿਹੜੇ ਚਾਪਲੂਸੀ ਕਰਦੇ ਨੇ, ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰਦੇ ਤੇ ਉਹਨਾਂ ਦੇ ਨਾਲ ਖੜਦੇ ਵੀ ਨਹੀਂ ਗੇ। ਤੇ ਅੱਜ ਪੰਜਾਬ ਦੇ ਲੋਕਾਂ ਨੇ ਸਾਬਤ ਕਰਤਾ ਕਿ ਵਾਕਈ ਤੁਸੀਂ ਲੋਕ ਪੱਖੀ ਪੱਤਰਕਾਰ ਹੋ, ਤਾਂ ਹੀ ਪੰਜਾਬ ਦੇ ਲੋਕਾਂ ਨੇ ਜਿੰਨੀ ਕੁ ਤੁਸੀਂ ਜਿੰਨਾ ਕੁ ਪੰਡਾਲ ਬਣਾਇਆ ਸੀ ਉਸ ਤੋਂ ਕਈ ਗੁਣਾ ਵੱਧ ਜਿਹੜਾ ਇਕੱਠ ਕਰਕੇ ਤੇ ਇਹ ਗੱਲ ਸਾਬਤ ਕਰਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਤੇ ਤੁਸੀਂ ਡਰਿਓ ਨਾ, ਘਬਰਾਇਓ ਨਾ, ਪੰਜਾਬ ਦੇ ਲੋਕ ਤੁਹਾਡੀ ਲੜਾਈ ਖੁਦ ਲੜਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਬੇਨਤੀ ਹੈ ਜੀ ਪਲੀਜ਼, ਮੈਂ ਭੰਗੂ ਸਾਹਿਬ ਦਾ ਤੇ ਉਹ
ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਮਨਿੰਦਰ ਹੋਰੀ ਤੇ ਬਾਈ ਧਾਲੀਵਾਲ ਸਾਹਿਬ, ਅਸੀਂ ਤੁਹਾਨੂੰ ਇੱਕ ਗੱਲ ਹੀ ਕਹਿਣੀ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਐਕਸੈਪਟ ਕਰ ਲਿਆ ਕਿ ਤੁਸੀਂ ਵਾਕਈ ਪੰਜਾਬ ਦੇ ਪੁੱਤ ਹੋ ਤੇ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਵਾਲੇ ਲੋਕ ਹੋ ਤੁਸੀਂ, ਤੇ ਜਿਹੜੇ ਲੋਕ ਵੀ ਪੰਜਾਬ ਦੇ ਲੋਕਾਂ ਦੇ ਨਾਲ ਖੜਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਤੇ ਲੋਕ ਵੀ ਉਹਨਾਂ ਦੇ ਨਾਲ ਖੜਦੇ ਨੇ। ਤੇ ਜਿਹੜੇ ਚਾਪਲੂਸੀ ਕਰਦੇ ਨੇ, ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰਦੇ ਤੇ ਉਹਨਾਂ ਦੇ ਨਾਲ ਖੜਦੇ ਵੀ ਨਹੀਂ ਗੇ। ਤੇ ਅੱਜ ਪੰਜਾਬ ਦੇ ਲੋਕਾਂ ਨੇ ਸਾਬਤ ਕਰਤਾ ਕਿ ਵਾਕਈ ਤੁਸੀਂ ਲੋਕ ਪੱਖੀ ਪੱਤਰਕਾਰ ਹੋ, ਤਾਂ ਹੀ ਪੰਜਾਬ ਦੇ ਲੋਕਾਂ ਨੇ ਜਿੰਨੀ ਕੁ ਤੁਸੀਂ ਜਿੰਨਾ ਕੁ ਪੰਡਾਲ ਬਣਾਇਆ ਸੀ ਉਸ ਤੋਂ ਕਈ ਗੁਣਾ ਵੱਧ ਜਿਹੜਾ ਇਕੱਠ ਕਰਕੇ ਤੇ ਇਹ ਗੱਲ ਸਾਬਤ ਕਰਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਤੇ ਤੁਸੀਂ ਡਰਿਓ ਨਾ, ਘਬਰਾਇਓ ਨਾ, ਪੰਜਾਬ ਦੇ ਲੋਕ ਤੁਹਾਡੀ ਲੜਾਈ ਖੁਦ ਲੜਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਬੇਨਤੀ ਹੈ ਜੀ ਪਲੀਜ਼, ਮੈਂ ਭੰਗੂ ਸਾਹਿਬ ਦਾ ਤੇ ਉਹ
ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਮਨਿੰਦਰ ਹੋਰੀ ਤੇ ਬਾਈ ਧਾਲੀਵਾਲ ਸਾਹਿਬ, ਅਸੀਂ ਤੁਹਾਨੂੰ ਇੱਕ ਗੱਲ ਹੀ ਕਹਿਣੀ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਐਕਸੈਪਟ ਕਰ ਲਿਆ ਕਿ ਤੁਸੀਂ ਵਾਕਈ ਪੰਜਾਬ ਦੇ ਪੁੱਤ ਹੋ ਤੇ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਵਾਲੇ ਲੋਕ ਹੋ ਤੁਸੀਂ, ਤੇ ਜਿਹੜੇ ਲੋਕ ਵੀ ਪੰਜਾਬ ਦੇ ਲੋਕਾਂ ਦੇ ਨਾਲ ਖੜਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਤੇ ਲੋਕ ਵੀ ਉਹਨਾਂ ਦੇ ਨਾਲ ਖੜਦੇ ਨੇ। ਤੇ ਜਿਹੜੇ ਚਾਪਲੂਸੀ ਕਰਦੇ ਨੇ, ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰਦੇ ਤੇ ਉਹਨਾਂ ਦੇ ਨਾਲ ਖੜਦੇ ਵੀ ਨਹੀਂ ਗੇ। ਤੇ ਅੱਜ ਪੰਜਾਬ ਦੇ ਲੋਕਾਂ ਨੇ ਸਾਬਤ ਕਰਤਾ ਕਿ ਵਾਕਈ ਤੁਸੀਂ ਲੋਕ ਪੱਖੀ ਪੱਤਰਕਾਰ ਹੋ, ਤਾਂ ਹੀ ਪੰਜਾਬ ਦੇ ਲੋਕਾਂ ਨੇ ਜਿੰਨੀ ਕੁ ਤੁਸੀਂ ਜਿੰਨਾ ਕੁ ਪੰਡਾਲ ਬਣਾਇਆ ਸੀ ਉਸ ਤੋਂ ਕਈ ਗੁਣਾ ਵੱਧ ਜਿਹੜਾ ਇਕੱਠ ਕਰਕੇ ਤੇ ਇਹ ਗੱਲ ਸਾਬਤ ਕਰਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਧੌਣ ਤੇ ਗੋਡਾ ਰੱਖ ਕੇ ਲੋਕ ਇਹ ਪਰਚੇ ਵੀ ਰੱਦ ਕਰਾਉਣਗੇ ਤੇ ਇਹਦੀ ਜੀਭ ਜਿਵੇਂ ਇਹਦੇ ਆਕਾ ਮੋਦੀ ਦੀ ਕਢਾਈ ਸੀ ਲੋਕਾਂ ਨੇ, ਉਸੇ ਤਰ੍ਹਾਂ ਭਗਵੰਤ ਮਾਨ ਦੀ ਜੀਭ ਵੀ ਕਢਾਉਣਗੇ। ਤੇ ਤੁਸੀਂ ਡਰਿਓ ਨਾ, ਘਬਰਾਇਓ ਨਾ, ਪੰਜਾਬ ਦੇ ਲੋਕ ਤੁਹਾਡੀ ਲੜਾਈ ਖੁਦ ਲੜਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਬੇਨਤੀ ਹੈ ਜੀ ਪਲੀਜ਼, ਮੈਂ ਭੰਗੂ ਸਾਹਿਬ ਦਾ ਤੇ ਉਹ।